ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ, ਮੌਹ ਸਾਹਿਬ ਵਿਖੇ ਵਿਆਹ ਪੂਰਬ ਸਬੰਧੀ ਸਾਲਾਨਾ ਜੋੜ ਮੇਲਾ ਪੰਜ, ਛੇ, ਸੱਤ ਜੁਲਾਈ ਦੋ ਹਜ਼ਾਰ ਪੱਚੀ ਨੂੰ ਕਰਵਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਦੇਖੋ ਪੱਤਰਕਾਰ ਹਰਪਾਲ ਸਿੰਘ ਜੱਜ ਦੀ ਰਿਪੋਰਟ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਟ ਤੁਹਾਡਾ ਸਵਾਗਤ ਕਰਦਾ। ਹਾਂਜੀ ਭਾਈ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਮੌਹ ਸਾਹਿਬ ਵਿਖੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਵਿਆਹ ਪੁਰਬ ਨੂੰ ਮੁੱਖ ਰੱਖਦਿਆਂ ਹੋਇਆ ਆਪਣਾ ਸਮਾਗਮ ਹੋਣ ਜਾ ਰਿਹਾ, ਇਸ ਬਾਰੇ ਕੀ ਕਹਿਣਾ?
ਸਭ ਤੋਂ ਪਹਿਲਾਂ ਜਿੰਨੇ ਵੀ ਅ, ਦਰਸ਼ਕ ਸਾਡੇ ਨਾਲ ਜੁੜੇ ਆ, ਸਾਰਿਆਂ ਨੂੰ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿਵੇਂ ਕਿ ਪਤਾ ਹੀ ਹੈ ਜੀ ਕਿ ਮੌ ਸਾਹਿਬ ਦੀ ਪਵਿੱਤਰ ਧਰਤੀ ਤੇ ਪੰਜ, ਛੇ ਤੇ ਸੱਤ ਜੁਲਾਈ ਨੂੰ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਮਾਤਾ ਗੰਗਾ ਜੀ ਦਾ ਵਿਆਹ ਪੁਰਬ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਦੇਸ਼ ਵਿਦੇਸ਼ ਤੋਂ ਸੰਗਤਾਂ ਪਹੁੰਚ ਰਹੀਆਂ ਨੇ ਤੇ ਇਸੇ ਸੰਬੰਧ ਵਿੱਚ ਸਾਡੇ ਨਗਰ ਦੇ ਜਿੰਨੇ ਵੀ ਨੌਜਵਾਨ ਹੈ, ਸਾਰੇ ਗੁਰੂ ਘਰ ਦੇ ਵਿੱਚ ਸੇਵਾ 'ਚ ਜੁੜੇ ਹੋਏ ਨੇ। ਤੇ ਇਸ ਵਾਰ ਅ, ਵੱਖਰਾ ਹੋ ਰਿਹਾ ਆ, ਜੋ ਦਸ ਸਾਲ ਤੋਂ ਇਸ ਗੁਰੂ ਘਰ ਦੀ ਸੇਵਾ ਸੱਚਖੰਡ ਵਾਸੀ ਅ, ਬਾਬਾ ਹਰਬੰਸ ਸਿੰਘ ਜੀ, ਉਹਨਾਂ ਤੋਂ ਵਰੋਸਾਏ ਸ਼੍ਰੀ ਰੁਮਾਨ ਬਾਬਾ ਬਚਨ ਸਿੰਘ ਜੀ ਤੇ ਗੁਰੂ ਘਰ ਦੇ ਸੇਵਕ ਬਾਬਾ ਨਿਰਮਲ ਸਿੰਘ ਜੀ, ਇਹਨਾਂ ਵੱਲੋਂ ਚਲਾਈ ਜਾ ਰਹੀ ਸੀ। ਬਹੁਤ ਹੀ ਸੁਚੱਜੇ ਢੰਗ ਨਾਲ ਇਹਨਾਂ ਦੀ ਅਗਵਾਈ ਦੇ ਵਿੱਚ ਜੋ ਗੁਰੂ ਘਰ ਤਿਆਰ ਹੋਇਆ ਜੀ, ਦਰਬਾਰ ਸਾਹਿਬ ਜਿੱਥੇ ਅਸੀਂ ਖੜੇ ਹਾਂ, ਇਸ ਦਾ ਵੀ ਇਸ ਦਾ ਵੀ ਉਦਘਾਟਨ ਕਹਿ ਲਓ, ਸ਼ੁਰੂਆਤ ਕਹਿ ਲਓ, ਪੰਜ ਜੁਲਾਈ ਨੂੰ ਹੋ ਰਿਹਾ ਆ। ਨਗਰ ਕੀਰਤਨ ਇੱਥੋਂ ਹੀ ਆਰੰਭ ਹੋਣਗੇ ਤੇ ਸਾਰੀ ਸੰਗਤ ਨੂੰ ਅਸੀਂ ਤੁਹਾਡੇ ਜਰੀਏ ਸੱਦਾ ਦਿੰਨੇ ਆ ਕਿ ਹੁੰਮ ਹੁਮਾ ਕੇ ਪਹੁੰਚੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਨਵੇਂ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਜੀ। ਤੇ ਬਾਕੀ ਅ, ਬੇਨਤੀ ਇਹ ਆ ਵੀ ਜਿੰਨੇ ਵੀ ਸੰਗਤ ਆਵੇਗੀ, ਗੁਰੂ ਮਰਿਆਦਾ ਦੀ ਅ, ਵਿੱਚ ਰਹਿ ਕੇ ਹੀ ਆਉਣਾ ਜੀ। ਸੋ ਸਾਰੇ ਨਗਰ ਵੱਲੋਂ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਖੁੱਲ੍ਹਾ ਸੱਦਾ ਹੈ।
ਹਰ ਸਾਲ ਦੀ ਤਰ੍ਹਾਂ ਹੀ ਆਪਣਾ ਸਮਾਗਮ ਹੁੰਦਾ ਹੈ, ਸੰਗਤਾਂ ਦੇ ਮਨ ਦਾ ਉਤਸ਼ਾਹ ਦੇਖਦੇ ਹਾਂ ਵੱਧ ਤੋਂ ਵੱਧ ਹੁੰਦਾ, ਪਰ ਇਸ ਸਾਲ ਦੇਖੀਏ ਤਾਂ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਇਸ ਸਾਲ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਜੀ, ਉਤਸ਼ਾਹ ਪਹਿਲਾਂ ਨਾਲੋਂ ਜ਼ਿਆਦਾ ਹੈ ਜੀ। ਸੰਗਤਾਂ ਦੇ ਮਨ 'ਚ ਬਹੁਤ ਉਤਸ਼ਾਹ ਹੈ ਜੀ। ਉਹਦਾ ਕਾਰਨ ਇਹ ਹੈ ਕਿ ਜੋ ਸਾਡੀ ਸੇਵਾ ਚੱਲ ਰਹੀ ਸੀ, ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਦੀ ਅਗਵਾਈ ਦੇ ਵਿੱਚ ਜੋ ਸੇਵਾ ਚੱਲ ਰਹੀ ਸੀ, ਉਹ ਸੰਪੂਰਨ ਹੋ ਗਈ ਹੈ। ਪੰਜ ਜੁਲਾਈ ਨੂੰ, ਯਾਨੀ ਕਿ ਕੱਲ੍ਹ ਨੂੰ, ਨਗਰ ਕੀਰਤਨ ਇੱਥੋਂ ਹੀ ਆਰੰਭ ਹੋਣਗੇ ਦਰਬਾਰ ਸਾਹਿਬ ਦੇ ਵਿੱਚੋਂ। ਸੋ ਇਸ ਕਰਕੇ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਜੀ। ਤੇ ਇਸ ਵੱਡੇ ਸਮਾਗਮ ਦੇ ਵਿੱਚ ਸਾਡੇ ਇਲਾਕੇ ਭਰ ਤੋਂ, ਇਕੱਲਾ ਮੌ ਸਾਹਿਬ ਤੋਂ ਨਹੀਂ, ਆਲੇ ਦੁਆਲੇ ਸਾਰੇ ਪਿੰਡਾਂ ਤੋਂ ਸੰਗਤ ਪਹੁੰਚ ਰਹੀ ਹੈ, ਸੇਵਾ ਲਈ ਵੀ ਤੇ ਦਰਸ਼ਨਾਂ ਲਈ ਵੀ ਪਹੁੰਚ ਰਹੀ ਹੈ।
ਹਾਂਜੀ ਬਾਬਾ ਜੀ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੀ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਨੌਜਵਾਨ ਪੀੜ੍ਹੀ ਸੰਗਤ ਦੇਖ ਰਹੀ ਹੈ, ਸੁਣ ਰਹੀ ਹੈ, ਤੇ ਤੁਹਾਡਾ ਕੀ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤਾਂ ਨੂੰ ਵੱਧ ਤੋਂ ਵੱਧ ਇਹੋ ਹੀ ਕਹਿਣਾ ਜੀ ਕਿ ਜਦੋਂ ਵੀ ਕਿਤੇ ਇੰਡੀਆ ਆਓ ਤੇ ਇੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਮਾਤਾ ਗੰਗਾ ਜੀ ਦੇ ਇੱਥੇ ਮਹਾਰਾਜ ਦੇ ਵਿਆਹ ਪੁਰਬ ਆ, ਇੱਥੇ ਮਹਾਰਾਜ ਜੀ ਦਾ, ਗੁਰੂ ਅਰਜਨ ਦੇਵ ਜੀ ਦਾ ਵਿਆਹ ਹੋਇਆ ਹੈ। ਤੇ ਜਿਹੜੇ ਇੱਥੋਂ ਲਾਗੇ ਤੋਂ ਦੂਰ ਵੀ ਰਹਿੰਦੀ ਆ ਸੰਗਤ, ਜਿਵੇਂ ਕੋਈ ਮਾਝੇ 'ਚ ਆ ਜਾਂ ਕੋਈ ਮਾਲਵੇ 'ਚ ਆ, ਉਹ ਵੀ ਇੱਥੇ ਦਰਸ਼ਨ ਕਰਨ ਆਓ। ਇੱਥੇ ਇੰਨੇ ਬ੍ਰਹਮ ਗਿਆਨੀ ਆਏ ਆ, ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ, ਭਾਈ ਮੰਝ ਜੀ, ਭਾਈ ਸੰਗ ਜੀ, ਭਾਈ ਸਾਲੋ ਜੀ, ਭਾਈ ਸੱਜੋ ਜੀ, ਬਹੁਤ ਬ੍ਰਹਮ ਗਿਆਨੀ ਮਹਾਰਾਜ ਦੇ ਨਾਲ ਆਏ ਆ। ਇਹ ਇੰਨੀ ਪਵਿੱਤਰ ਜਗ੍ਹਾ ਏ, ਜਿਹੜਾ ਬੰਦਾ ਇੱਥੇ ਅਰਦਾਸ ਕਰਕੇ ਘਰ ਨਹੀਂ ਪਹੁੰਚਦਾ, ਮਹਾਰਾਜ ਕਾਰਜ ਉਹਦੇ ਪਹਿਲਾਂ ਕਰਦੇ ਆ। ਇਹੋ ਹੀ ਜਿਹੜੀ ਸੰਗਤ ਬਾਹਰੋਂ ਆਉਂਦੀ ਆ ਵੀ ਇੱਕ ਵਾਰ ਮੌ ਸਾਹਿਬ ਦੇ ਦਰਸ਼ਨ ਕਰਨ ਆਓ ਤੇ ਬਾਕੀ ਬਾਬਾ ਜੀ ਵੱਲੋਂ ਜਿਹੜਾ ਨਵਾਂ ਦਰਬਾਰ ਸਾਹਿਬ ਬਣਿਆ, ਇਹਦੇ ਵੀ ਦਰਸ਼ਨ ਕਰੋ।
ਸੰਗਤਾਂ ਦੀ ਗੱਲ ਕਰਦੇ ਹਾਂ ਜੀ ਆਪਾਂ, ਹਰ ਸਾਲ ਦੀ ਤਰ੍ਹਾਂ ਜੀ ਸਮਾਗਮ ਹੁੰਦਾ ਹੈ ਤੇ ਸੰਗਤਾਂ ਕਿੱਥੋਂ ਕਿੱਥੋਂ ਹਾਜ਼ਰੀਆਂ ਭਰਨ ਵਾਸਤੇ ਆਉਂਦੀਆਂ ਨੇ?
ਸੰਗਤਾਂ ਮੈਨੂੰ ਮੇਰੇ ਉੱਤਰਾਖੰਡ ਚੋਂ ਵੀ ਸੰਗਤ ਆ ਰਹੀ ਹੈ, ਯੂਪੀ ਚੋਂ ਵੀ, ਮਾਝੇ ਚੋਂ ਵੀ ਗੱਡੀ ਭਰ ਕੇ ਆ ਰਹੀ ਹੈ, ਹਰਿਆਣੇ ਚੋਂ ਵੀ ਸੰਗਤ ਆ ਰਹੀ ਹੈ। ਤੇ ਬਾਕੀ ਇੱਧਰ ਦੇ ਜਿੰਨੀ ਵੀ ਜਿਵੇਂ ਮੁੰਡੇ ਜਿਹੜੇ ਵਿਆਹੇ ਆ, ਉਹਨਾਂ ਦੇ ਵੀ ਗਾਂਹ ਰਿਸ਼ਤੇਦਾਰ ਆਉਂਦੇ ਤੇ ਜਿਹੜੀਆਂ ਇੱਥੋਂ ਦੀਆਂ ਗੁੱਡੀਆਂ ਵਿਆਹੀਆਂ, ਉਹਨਾਂ ਦੇ ਰਿਸ਼ਤੇਦਾਰ ਇਸ ਪ੍ਰੋਗਰਾਮ ਤੇ ਇੱਥੇ ਪਹੁੰਚਦੇ ਆ। ਇੱਧਰ ਦੇ ਏਰੀਏ 'ਚ ਇੰਨਾ ਉਤਸ਼ਾਹ ਆ ਉਹਨਾਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਆਪਣੇ ਪੁਰਾਤਨ ਸਮੇਂ ਤੋਂ ਆ ਵਾਰੀ ਤਾਈ ਕਿ ਆਪਣੇ ਬਾਬਾ ਜੀ ਦੀ ਬਰਾਤ ਇੱਥੇ ਜੀ ਰੁਕੀ ਸੀ?
ਹਾਂਜੀ, ਪਹਿਲਾਂ ਨਾ ਬਿਲਗੀ ਮਹਾਰਾਜ ਦੀ ਬਰਾਤ ਆਈ, ਉੱਥੋਂ ਤਿਆਰੀ ਕਰਕੇ ਮਹਾਰਾਜ ਨੌ ਬਸਤਰ ਉੱਥੇ ਮਹਾਰਾਜ ਛੱਡ ਕੇ ਫਿਰ ਇੱਥੇ ਆਏ ਆ। ਇੱਥੇ ਫਿਰ ਮੈਨੂੰ ਦੋ ਦਿਨ ਇੱਥੇ ਮਹਾਰਾਜ ਰੁਕੇ, ਉਹ ਤੋਂ ਬਾਅਦ ਇੱਥੋਂ ਮਾਤਾ ਗੰਗਾ ਜੀ ਨਾਲ ਵਿਆਹ ਹੋਇਆ, ਫਿਰ ਮਹਾਰਾਜ ਇੱਥੋਂ ਵਾਪਸ ਗਏ।
ਠੀਕ ਹੈ, ਠੀਕ।
ਹਾਂਜੀ ਹਾਂਜੀ।
ਹਾਂਜੀ, ਸਵੇਰੇ ਜੀ ਆਪਣੇ ਪਾਠ ਜਿਵੇਂ ਤੁਸੀਂ ਕਿਹਾ ਹੈ, ਦੀਵਾਨ ਕਿੰਨੇ ਵਜੇ ਸੱਜ ਜਾਣਗੇ?
ਸਵੇਰੇ ਪਹਿਲਾਂ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਥੱਲੇ, ਜਿੱਥੇ ਅਸੀਂ ਆਰਜੀ ਪ੍ਰਕਾਸ਼ ਕੀਤਾ ਮਹਾਰਾਜ ਦਾ ਥੱਲੇ, ਉੱਥੇ ਦਸ ਵਜੇ ਮਹਾਰਾਜ ਦਾ ਫਿਰ ਉੱਥੋਂ ਚਾਲਾ ਨਗਰ ਕੀਰਤਨ ਦੇ ਰੂਪ ਦੇ ਵਿੱਚ ਲੈ ਕੇ ਸੰਗਤਾਂ ਤੇ ਉੱਤੇ ਦਰਬਾਰ ਸਾਹਿਬ 'ਚ ਦਸ ਵਜੇ ਚੱਲਾਂਗੇ, ਗਿਆਰਾਂ ਸਾਡੇ ਵੱਜ ਜਾਣਗੇ ਇੱਥੇ ਤੱਕ ਆਉਂਦੇ ਹੁੰਦੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਹਾਂਜੀ, ਤੇ ਦੂਸਰੇ ਦਿਨ ਆਪਣੇ ਪੂਰੇ ਦੀਵਾਨ ਸੱਜਣਗੇ?
ਹਾਂ, ਛੇ ਨੂੰ ਸੱਤ ਨੂੰ ਦੀਵਾਨ ਤੇ ਸਜਦੇ ਹੀ ਸਜਦੇ ਆ, ਉਹ ਸੱਜਣਗੇ, ਪੂਰੇ ਦੀਵਾਨ ਸੱਜਣਗੇ।
ਹਾਂਜੀ, ਠੀਕ ਹੈ, ਠੀਕ। ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਚੈਨਲ ਦੇ ਮਾਧਿਅਮ ਰਾਹੀਂ?
ਨੌਜਵਾਨ ਪੀੜ੍ਹੀ ਆ ਵੀ ਨਸ਼ਿਆਂ ਨੂੰ ਤਿਆਗੋ ਤੇ ਜਿੱਥੇ ਜਿੱਥੇ ਜਿਨ੍ਹਾਂ ਦੇ ਗੁਰੂ ਘਰ ਹੈ ਉੱਥੇ ਸੇਵਾ ਕਰਿਆ ਕਰੋ। ਨਸ਼ਿਆਂ 'ਚ ਕੁਛ ਨਹੀਂ ਹੈਗਾ। ਮਹਾਰਾਜ ਦੇ ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਇਹੋ ਹੀ ਸੰਗਤ ਨੂੰ ਉਪਦੇਸ਼ ਹੈ, ਸਾਰੇ ਨੌਜਵਾਨਾਂ ਨੂੰ ਉਪਦੇਸ਼ ਹੈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਗਾਤਾਰ ਜੀ ਕਿੰਨੇ ਆਪਾਂ ਵਰ੍ਹੇ ਕਹਿ ਸਕਦੇ ਹਾਂ, ਸਾਲ ਤੇ ਨਹੀਂ ਹੋ ਸਕਦੇ, ਵਰ੍ਹਿਆਂ ਤੋਂ ਕਿੰਨਾ ਕੁ ਜੇ ਆਈਡੀਆ ਵੀ ਲਾਈਏ, ਕਿੰਨੇ ਸਮੇਂ ਤੋਂ ਇੱਥੇ ਮੇਲਾ ਜੀ ਆਪਣਾ ਹੁੰਦਾ ਹੈ?
ਮੇਲਾ ਤੇ ਪਹਿਲਾਂ ਤੋਂ ਹੀ ਚੱਲਦਾ ਹੈ, ਜਦੋਂ ਤੋਂ ਮਹਾਰਾਜ ਆਏ ਸਹਿਜੇ ਸਹਿਜੇ ਜਿਉਂ ਜਿਉਂ ਸੰਗਤ ਵੱਧਦੀ ਜਾਂਦੀ ਉਦੋਂ ਤੋਂ ਵੱਧਦਾ ਜਾਂਦਾ। ਹੁਣ ਤੇ ਸਮਝੋ ਵੀ ਇੱਥੋਂ ਫਿਲੌਰ ਤੱਕ ਛਬੀਲਾਂ ਲੱਗੀਆਂ, ਇੱਥੇ ਪਤਾ ਨਹੀਂ ਕਿੰਨੀ ਕੁ ਛਬੀਲ ਲੱਗਣੀ, ਕਿੰਨਾ ਕੁ ਲੰਗਰ ਚੱਲਦਾ, ਕੋਈ ਪਤਾ ਨਹੀਂ। ਕੋਈ ਲੱਡੂਆਂ ਦੀ ਟਰਾਲੀ ਭਰੀ ਆਉਂਦਾ, ਕੋਈ ਬਰਫੀ ਦੀ, ਕੋਈ ਕੋਈ ਠੰਡਿਆਂ ਦੀ ਟਰਾਲੀ ਭਰੀ ਆਉਂਦਾ, ਕੋਈ ਅੰਬਾਂ ਦੀ ਟਰਾਲੀ ਭਰੀ ਆਉਂਦਾ। ਇੱਥੇ ਨਹੀਂ, ਉਹ ਲੰਗਰ ਵੀ ਸਾਰਾ ਪਿੰਡਾਂ 'ਚੋਂ ਟਰਾਲੀਆਂ ਭਰ ਭਰ ਕੇ ਆਉਂਦੀਆਂ ਵੀ ਲੰਗਰ ਲੰਗਰ ਵੀ ਸਾਰਾ ਪਿੰਡਾਂ 'ਚੋਂ ਜ਼ਿਆਦਾ ਬਣ ਕੇ ਆਉਂਦਾ ਛੇ ਨੂੰ ਤੇ ਸੱਤ ਨੂੰ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਹਾਂਜੀ।
ਸਮੂਹ ਸੰਗਤ ਦੀ ਗੱਲ ਕਰਦੇ ਹਾਂ ਤੇ ਐਨ ਆਰ ਆਈ ਵੀਰਾਂ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਦਾ?
ਸੰਯੋਗ ਤੇ ਚਲੋ ਜਿਹੜਾ ਵੀ ਇੱਧਰ ਆਉਂਦਾ ਹੈ ਗੋਲਕ 'ਚ ਜੋ ਪਾ ਜਾਂਦਾ ਹੈ, ਕੋਈ ਸੰਗਤ ਉਸ ਤਰ੍ਹਾਂ ਹੀ ਮਾਇਆ ਦੇ ਜਾਂਦੀ ਹੈ। ਬਾਕੀ ਇਹ ਗੁਰੂ ਦੇ ਕਾਰਜ ਨੇ, ਮਹਾਰਾਜ ਆਪੇ ਕਰਾਈ ਜਾਂਦਾ।
ਠੀਕ ਹੈ।
ਹਾਂਜੀ ਹਾਂਜੀ।
ਹੁਣ ਅਸੀਂ ਤੁਹਾਡੀ ਗੱਲਬਾਤ ਕਰਾਈ ਸੀ ਮੌ ਸਾਹਿਬ ਆਪਣੇ ਪਿੰਡ ਤੋਂ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.